ਮੇਰਾ ਬਨਵਾਰੀ ਲਾਲ ਹੈ ਸਰ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਦੀਵੇ ਦਾ?
ਲਗਭਗ 20 ਕੁ ਸਾਲ ਤੋਂ ਕਰ ਰਹੇ ਹਾਂ।
20 ਸਾਲ ਤੋਂ ਕਰ ਰਹੇ ਹੋ।
ਹਾਂਜੀ। ਹਾਂਜੀ।
ਕੀ ਫਰਕ ਲੱਗਦਾ ਕਿ ਅੱਜ ਦੇ ਸਮੇਂ ਤੇ ਪਿਛਲੇ ਸਮੇਂ ਤੁਸੀਂ ਕੰਮ ਕਰ ਰਹੇ ਹੋ, ਕਿੰਨੇ ਕੁ ਸਮੇਂ?
ਹੁਣ ਲੋਕਾਂ 'ਚ ਥੋੜੀ ਅਵੇਅਰਨੈਸ ਆਈ ਹੈ ਇਸ ਮਤਲਬ ਮਿੱਟੀ ਦੇ ਬਰਤਨਾਂ ਨੂੰ ਲੈ ਕੇ ਨਾ, ਮਤਲਬ ਲੋਕ ਕੁਛ ਯੂਜ਼ ਕਰਨਾ ਸ਼ੁਰੂ ਹੋ ਗਏ ਆ। ਬੈਨੀਫਿਟ ਵੀ ਹੈ ਇਹ ਮਿੱਟੀ ਦੇ ਭਾਂਡਾ ਜਿਹੜਾ ਆਪਾਂ ਯੂਜ਼ ਕਰਦੇ ਆ, ਇਹਦੇ ਸਾਇੰਟੀਫਿਕਲੀ ਵੀ ਮਤਲਬ ਇਹਦੇ ਬੈਨੀਫਿਟ ਹੈਗੇ ਆਪਣੀ ਬੋਡੀ ਨੂੰ। ਮਤਲਬ ਉਸ ਚੀਜ਼ ਨੂੰ ਦੇਖ ਕੇ ਨਾ ਲੋਕਾਂ 'ਚ ਥੋੜੀ ਅਵੇਅਰਨੈਸ ਕਰਕੇ ਹੁਣ ਲੋਕੀ ਵਰਤਣਾ ਸ਼ੁਰੂ ਕਰ ਦਿੱਤੇ। ਉਹਦੇ ਕਰਕੇ ਥੋੜਾ ਜਿਹਾ ਮਤਲਬ ਕੰਮ 'ਚ ਵੀ ਫਰਕ ਪਿਆ ਪਹਿਲਾਂ ਨਾਲੋਂ।
ਤੇ Diwali ਤੇ ਖਾਸ ਕਰ ਬਣਾਉਂਦੇ ਹੋ, ਕਿੰਨੇ ਕੁ ਦੀਵਾ ਤਿਆਰ ਕੀਤਾ ਜਾਂਦਾ ਤੁਹਾਡੇ ਵੱਲੋਂ ਹਰ Diwali?
Diwali ਤੇ ਸਰ ਅਸੀਂ ਲਗਭਗ ਇੱਕ ਮਹੀਨੇ ਕੁ ਦਾ ਵਕਫਾ ਹੁੰਦਾ, ਮਤਲਬ 40-50 ਹਜ਼ਾਰ ਦੀਵਾ ਜਿਹੜਾ ਬਣ ਜਾਂਦਾ ਵਾ।
40-50 ਹਜ਼ਾਰ।
ਹਾਂਜੀ।
ਫਾਇਦਾ ਵੀ ਦੇ ਕੇ ਜਾਂਦਾ ਵਾ?
ਹਾਂਜੀ।
ਫਾਇਦਾ ਵੀ ਦੇ ਕੇ ਜਾਂਦਾ ਵਾ?
ਫਾਇਦਾ ਸਰ Diwali 'ਚ ਤਾਂ ਹੁੰਦਾ ਹੀ ਆ ਫਾਇਦਾ।
ਅੱਗੇ ਪਿੱਛੇ?
ਅੱਗੇ ਪਿੱਛੇ ਥੋੜੀ ਡਿਮਾਂਡ ਦੇ ਹਿਸਾਬ ਨਾਲ ਹੀ ਆ, ਮਤਲਬ ਕਈ ਵਾਰੀ ਡਿਮਾਂਡ ਦੇ ਹਿਸਾਬ ਨਾਲ ਡਿਮਾਂਡ ਆ ਜਾਂਦੀ, ਕਈ ਵਾਰੀ ਨਹੀਂ ਵੀ ਹੁੰਦੀ।
ਤੇ ਕਿੰਨਾ ਕੁ ਪੜ੍ਹੇ ਲਿਖੇ ਹੋ ਤੁਸੀਂ, ਕੀ ਕਰਦੇ ਹੋ ਵੈਸੇ, ਇਸ ਤੋਂ ਇਲਾਵਾ ਕੀ ਕਰਦੇ ਹੋ?
ਮੈਂ ਸਰ BPO ਦਫ਼ਤਰ ਵਿੱਚ ਆਫਿਸ ਅਸਿਸਟੈਂਟ ਹਾਂ ਤੇ ਫਾਦਰ ਸਾਹਿਬ ਮੇਰੇ ਕਰਦੇ ਕੰਮ, ਇਹਨਾਂ ਦੇ ਨਾਲ ਮੈਂ ਮਤਲਬ ਹੈਲਪ ਕਰਾ ਦਿੰਦਾ ਇਹਨਾਂ ਦੀ ਸਵੇਰੇ ਸ਼ਾਮ, ਮਤਲਬ ਜਿੰਨੀ ਕੁ ਵੀ ਹੋ ਸਕਦੀ ਹੈ।
ਤੇ ਫਿਰ ਵੀ ਤੁਸੀਂ ਆਪਣਾ ਪੁਸ਼ਤੈਨੀ ਕੰਮ ਕਰ ਰਹੇ ਹੋ, ਕਦੀ ਇਹ ਨਹੀਂ ਲੱਗਾ ਕਿ ਕੰਮ ਛੋਟਾ ਵੱਡਾ?
ਨਹੀਂ ਸਰ, ਇਹ ਸੋਚ ਕੇ ਨਹੀਂ, ਮਤਲਬ ਇਹ ਕਿੱਤਾ ਇੱਕ ਅਲੋਪ ਹੁੰਦਾ ਜਾ ਰਿਹਾ। ਮਤਲਬ ਕਾਫੀ ਲੋਕ ਛੱਡ ਗਏ ਸਾਡੇ, 40 50 ਜਾਂ 60 ਘਰ ਹੀ ਹੋਣੇ ਲਗਭਗ ਸੁਲਤਾਨਪੁਰ ਦੇ ਏਰੀਏ ਦੇ ਵਿੱਚ ਸਾਡੇ ਲਾਗੇ ਲਾਗੇ। ਉਹਨਾਂ ਦੇ ਵਿੱਚੋਂ ਤਿੰਨ ਕੁ ਚਾਰ ਘਰ ਬਣਾਉਂਦੇ, ਬਾਕੀ ਸਾਰੇ ਛੱਡ ਗਏ ਆ। ਜਿਹੜੇ ਨੌਜਵਾਨ ਜਿਹੜੇ ਮੰਨ ਲਓ ਕੁਝ ਪੜ੍ਹੇ ਸੀਗੇ, ਕੁਝ ਮਤਲਬ ਚੇਂਜ ਕਰ ਲਏ, ਆਪਣੇ ਕਿੱਤੇ ਚੇਂਜ ਕਰ ਲਏ ਉਹਨਾਂ ਨੇ ਪ੍ਰੋਫਿਟ ਨਾ ਹੋਣ ਕਰਕੇ। ਉਹਨਾਂ ਨੇ ਆਪਣੇ ਬੱਚਿਆਂ ਦੇ ਕੋਈ ਪਲੰਬਰ ਬਣ ਗਿਆ, ਕੋਈ ਕਾਰਪੈਂਟਰ ਦਾ ਕੰਮ ਸਿੱਖ ਲਿਆ ਕਿਸੇ ਨੇ, ਹਨਾ, ਇਦਾਂ ਹੀ ਕਿਸੇ ਨੇ ਕੋਈ ਸ਼ੋਪ ਕਰ ਲਈ। ਮਤਲਬ ਉਹਨਾਂ ਨੂੰ ਲੱਗਾ ਵੀ ਇਹਦੇ ਵਿੱਚ ਨਹੀਂ, ਮਤਲਬ ਮਿਹਨਤ ਜ਼ਿਆਦਾ ਵਾ, ਪ੍ਰੋਫਿਟ ਨਹੀਂ ਹੈਗਾ।
ਮਿਹਨਤ ਜ਼ਿਆਦਾ, ਪ੍ਰੋਫਿਟ ਨਹੀਂ, ਇੰਨਾ ਸੋਚ ਜਾਂ ਇਹ ਵੀ ਸੋਚਦੇ ਹੋਵੋਗੇ ਕੰਮ ਛੋਟਾ ਲੱਗਦਾ ਪਿਆ ਵਾ ਜਾਂ?
ਇਹ ਸੋਚ ਕੇ। ਨਹੀਂ, ਇਹ ਸੋਚ ਨਹੀਂ ਗੀ। ਐਕਚੁਅਲ ਦੇ ਵਿੱਚ ਕੰਮ ਛੋਟਾ ਵੱਡਾ ਨਹੀਂ ਹੁੰਦਾ, ਮਤਲਬ ਜਦੋਂ ਪ੍ਰੋਫਿਟ ਨਹੀਂ ਹੁੰਦਾ ਫਿਰ ਅਗਲਾ ਸੋਚਦਾ ਯਾਰ ਮੈਂ ਚੇਂਜ ਕਰ ਲਵਾਂ ਕੋਈ ਹੋਰ ਉਹਦੇ ਵਿੱਚ, ਕਿਉਂਕਿ ਰੋਜੀ ਰੋਟੀ ਵਾਸਤੇ ਤਾਂ ਹਰੇਕ ਨੂੰ ਜ਼ਰੂਰਤ ਹੁੰਦੀ ਹੈ ਪੈਸੇ ਦੀ, ਹਨਾ। ਜਦੋਂ ਦੇਖਦਾ ਵੀ ਨਹੀਂ ਇਹਦੇ ਵਿੱਚ ਹੈਗਾ ਤਾਂ ਫਿਰ ਉਹ ਚੇਂਜ ਕਰ ਲੈਂਦਾ। ਹੁਣ ਮਤਲਬ ਇੰਨੇ ਘਰਾਂ ਦੇ ਵਿੱਚੋਂ ਕਾਫੀ ਜਿਹੜੇ ਘਰ ਛੱਡ ਹੀ ਗਏ, ਕਿੱਤਾ ਹੀ ਛੱਡ ਗਏ, ਬਿਲਕੁਲ ਹੀ ਖਤਮ ਹੀ ਕਰ ਦਿੱਤਾ ਉਹਨਾਂ ਨੇ ਬਿਲਕੁਲ। ਕੋਈ ਬੰਦਾ ਕਹਿ ਹੀ ਨਹੀਂ ਸਕਦਾ ਵੀ ਇਹ ਘੁਮਿਆਰ ਬਰਾਦਰੀ ਨਾਲ ਸੰਬੰਧਿਤ ਆ।
ਅੱਛਾ ਜੀ, ਤੇ ਤੁਹਾਡੇ ਪਰਿਵਾਰ ਚ ਹੋਰ ਕੌਣ ਤੁਹਾਡੇ ਨਾਲ ਇਹ ਸੇਵਾਵਾਂ ਨਿਭਾਉਂਦਾ ਵਾ ਜਿਹੜਾ ਦੀਵੇ ਤਿਆਰ ਕਰਦਾ?
ਮੇਰੇ ਫਾਦਰ ਸਾਹਿਬ ਆ, ਮੇਰੀ ਮਾਤਾ ਜੀ ਆ, ਮੇਰੇ ਮਿਸੇਜ ਵੀ ਆ, ਬੱਚੇ ਵੀ ਸਾਡੇ, ਮੇਰੇ ਦੋ ਬੇਟੇ ਆ, ਉਹ ਵੀ ਮਤਲਬ ਸਵੇਰੇ ਸ਼ਾਮ ਕਰਦੇ ਰਹਿੰਦੇ, ਸਾਡੇ ਨਾਲ ਹੈਲਪ ਕਰਾ ਦਿੰਦੇ।
ਤੁਹਾਡੇ ਤੁਹਾਡੇ ਧਰਮ ਪਤਨੀ ਵੀ ਤੁਹਾਡੇ ਨਾਲ ਕੰਮ?
ਹਾਂਜੀ।
ਉਹ ਕੀ ਕਰਦੇ ਵੈਸੇ ਇਸ ਤੋਂ ਇਲਾਵਾ?
ਵੈਸੇ ਈਟੀਟੀ ਟੀਚਰ ਨੇ ਉਹ ਡੱਲੇ ਦੇ, ਡੱਲਾ ਸਕੂਲ ਦੇ ਵਿੱਚ ਨੇ।
ਉਹ ਵੀ ETT teacher.
ਹਾਂਜੀ।
ਕਾਫੀ ਪੜ੍ਹੇ ਲਿਖੇ ਨੇ, ਪਰ ਫਿਰ ਵੀ ਤੁਹਾਡੀ ਜਿੱਦਾਂ ਫੈਮਿਲੀ ਪੜ੍ਹੀ ਲਿਖੀ ਆ, ਫਿਰ ਵੀ ਆਪਣਾ ਪੁਸ਼ਤੈਨੀ ਕੰਮ।
ਹਾਂਜੀ। ਐਕਚੁਅਲੀ ਮੇਰੀ ਇਹ ਸੋਚ ਸੀਗੀ ਵੀ ਮਤਲਬ ਇਹ ਕਿੱਤੇ ਨੂੰ ਨਾ ਅਲੋਪ ਨਾ ਹੋਣ ਦਈਏ ਆਪਾਂ। ਮਤਲਬ ਲੋਕੀ ਬਾਅਦ ਚ ਤਰਸਿਆ ਕਰਨਗੇ, ਯਾਰ ਇਹ ਕਿੱਦਾਂ ਬਣਦੀਆਂ ਹੁੰਦੀਆਂ ਇਸ ਚੀਜ਼ਾਂ, ਹਨਾ। ਹਜੇ ਵੀ ਕਈ ਜਿੱਦਾਂ ਆਉਂਦੇ ਆ ਨਾ ਦੇਖਣ ਵਾਸਤੇ, ਉਹ ਮਤਲਬ ਬੜੇ ਉਤਸੁਕਤਾ ਨਾਲ ਦੇਖਦੇ ਆ, ਕਹਿੰਦੇ ਯਾਰ ਕਿੱਦਾਂ ਚੀਜ਼ ਮਤਲਬ ਤਿਆਰ ਹੋ ਰਹੀ ਹੈ ਮਿੱਟੀ ਨਾਲ, ਹਨਾ। ਤੇ ਉਹ ਚੀਜ਼ ਫਿਰ ਅਲੋਪ ਹੋ ਜਾਏਗੀ ਜੇ ਆਪਾਂ ਇਹਨੂੰ ਨਾ ਸੰਭਿਆ ਤੇ। ਪ੍ਰੋਫਿਟ ਲੋਸ ਜਾਂ ਪ੍ਰੋਫਿਟ ਦੀ ਤੇ ਗੱਲ ਇੱਕ ਅਲੱਗਾ ਵਾ, ਹਨਾ, ਪਰ ਪਹਿਲਾਂ ਇਹ ਇੱਕ ਕਲਾ ਵਾ। ਕਲਾ ਜੇ ਗੁਆਚ ਗਈ ਤਾਂ ਬਾਅਦ ਚ ਫਿਰ ਮੁੜਨੀ ਨੀ ਗੀ, ਕਿਉਂਕਿ ਨਵੀਂ ਪੀੜ੍ਹੀ ਨੇ ਸਿੱਖਣਾ ਨੀ ਗਾ। ਜਦੋਂ ਸਿੱਖਿਆ ਨਹੀਂ ਤੇ ਫਿਰ ਉਹ ਗਾਂਹ ਚੱਲਣਾ ਨਹੀਂ ਕੰਮ।
ਤੇ ਹਰੇਕ ਦੇ ਵੱਸ ਦੀ ਗੱਲ।
ਹਰੇਕ ਦੇ ਵੱਸ ਦੀ ਗੱਲ ਵੀ ਨਹੀਂ ਗੀ। ਘੱਟੋ ਇਹ ਮਤਲਬ ਸਾਡੇ ਜਿਹੜੇ ਇਸ ਪਰਿਵਾਰ ਦੇ ਵਿੱਚ ਹੀ ਜਿਹੜੇ ਜਿੱਦਾਂ ਮਤਲਬ ਹੈਗੇ ਆ ਨਾ ਜਿਹੜੇ, ਉਹਨਾਂ ਨੂੰ ਵੀ ਸਿੱਖਣ ਨੂੰ ਘੱਟੋ ਘੱਟ 2-3 ਸਾਲ ਲੱਗ ਜਾਂਦੇ ਆ ਪ੍ਰੋਪਰ, ਛੋਟੇ ਬਰਤਨ ਤੋਂ ਲੈ ਕੇ ਵੱਡਿਆਂ ਤੱਕ। ਜਿਹੜਾ ਦੂਸਰਾ ਅਨਟ੍ਰੇਨਡ ਬੰਦਾ, ਮੰਨ ਲਓ ਦੂਸਰਾ ਕੋਈ ਹੈਗਾ ਥਰਡ ਪਰਸਨ, ਉਹਨੂੰ ਵੀ ਘੱਟੋ ਘੱਟ 4-5 ਸਾਲ ਲੱਗ ਜਾਣੇ ਇਸ ਕੰਮ ਨੂੰ ਪੂਰਾ ਕੰਪਲੀਟ ਟ੍ਰੇਨਡ ਹੋਣ ਲਈ। ਨੂੰ ਇਹੀ ਆ ਵੀ ਮਿੱਟੀ ਦੀਆਂ ਜਿਹੜੀਆਂ ਬਣੇ ਬਰਤਨ ਆ, ਵੱਧ ਤੋਂ ਵੱਧ ਯੂਜ਼ ਕਰਨੇ ਚਾਹੀਦੇ, ਤੁਹਾਡੀ ਸਿਹਤ ਵਾਸਤੇ ਵੀ ਚੰਗੇ ਆ, ਰੋਗਾਂ ਤੋਂ ਵੀ ਤੁਹਾਨੂੰ ਬਚਾਉਂਦੇ ਆ। ਇੱਕ ਰਾਜੀਵ ਦੀਕਸ਼ਿਤ ਦੀਆਂ ਕਾਫੀ ਵੀਡੀਓ ਹੈਗੀਆਂ ਵਾ, ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗ ਜਾਣਾ ਵਾਕਈ ਮਤਲਬ ਉਹਨਾਂ ਨੇ ਸਾਇੰਟੀਫਿਕ ਮਤਲਬ ਗੱਲਾਂ ਕੀਤੀਆਂ ਉਹਦੇ ਵਿੱਚ। ਤੇ ਮੈਂ ਤਾਂ ਇਹੀ ਕਹੂੰਗਾ ਵੀ ਉਹਨਾਂ ਨੂੰ ਵੱਧ ਤੋਂ ਵੱਧ ਯੂਜ਼ ਕਰਨੇ ਚਾਹੀਦੇ, ਤੁਹਾਨੂੰ ਬੈਨੀਫਿਟ ਹੋਊਗਾ। ਮਤਲਬ ਮੈਂ ਖੁਦ, ਅਸੀਂ ਸਾਰੇ ਪਰਿਵਾਰ ਮਤਲਬ ਯੂਜ਼ ਕਰਦੇ ਇਸ ਚੀਜ਼। ਘਰ ਦੇ ਵਿੱਚ ਅਸੀਂ ਮਤਲਬ ਦਾਲ ਬਣਾਉਣੀ ਆ ਜਾਂ ਸਬਜ਼ੀ ਬਣਾਉਣੀ ਆ, ਹਨਾ, ਅਸੀਂ ਉਹ ਮਿੱਟੀ ਦਾ ਯੂਜ਼ ਕਰਦੇ ਹਾਂ। ਤਵਾ ਵੀ ਅਸੀਂ ਮਿੱਟੀ ਦਾ ਯੂਜ਼ ਕਰਦੇ ਹਾਂ, ਮਤਲਬ ਉਸੇ ਦੇ ਬਣਿਆ ਖਾਣਾ। ਦੂਸਰੇ ਅਸੀਂ ਖਾਂਦੇ ਨਹੀਂ, ਸਾਨੂੰ ਉੱਦਾਂ ਹੀ ਚੰਗੀ ਨਹੀਂ ਲੱਗਦੀ ਚੀਜ਼ ਬਣੀ।
ਅੱਛਾ ਜੀ।
ਇਹਦੇ ਵਾਸਤੇ ਮਿਹਨਤ ਜ਼ਰੂਰ ਥੋੜ੍ਹੀ ਹੁੰਦੀ ਹੈ, ਉਹਨੂੰ ਸਾਫ਼ ਸੂਫ ਕਰਨਾ। ਉਹ ਲੋਕੀ ਮਤਲਬ ਛੱਡਦੇ ਵੀ ਤਾਂ ਹੀ ਆ, ਉਹਨੂੰ ਸਾਫ਼ ਸੂਫ ਕਰਨਾ ਜਿਹੜਾ ਨਾ ਮਿਹਨਤ ਜ਼ਿਆਦਾ ਵਾ। ਜਿੱਦਾਂ ਮੰਨ ਲਓ ਚੀਜ਼ ਬਣਾ ਲਈ, ਦਾਲ ਹੀ ਬਣਾ ਲਈ, ਦੂਸਰੀ ਜੋ ਮਤਲਬ ਸਾਬਣ ਲਾਇਆ, ਫਟਾਫਟ ਕੀਤਾ, ਉਹਨੂੰ ਸਿਰ ਕਰ ਦਿੱਤਾ ਸਾਫ਼, ਹਨਾ। ਪਰ ਉਹਦੇ ਆਪਾਂ ਨੂੰ ਆਪਣੀ ਬੋਡੀ ਦੇ ਵਿੱਚ ਜਿਹੜੇ ਸਾਈਡ ਇਫੈਕਟ ਜਾ ਰਹੇ ਉਹ ਆਪਾਂ ਨੂੰ ਪਤਾ ਹੀ ਨਹੀਂ ਗੇ, ਹਨਾ। ਜਿਹੜਾ ਕੁੱਕਰ ਆ, ਹੁਣ ਕੁੱਕਰ ਦੇ ਵਿੱਚ ਆਪਾਂ ਦਾਲ ਬਣਾ ਲੈਂਦੇ ਹਾਂ, ਹਨਾ, ਕੁੱਕਰ ਦੇ ਉੱਪਰੋਂ ਉਹਨੂੰ ਬੰਦ ਕਰ ਦਿੱਤਾ, ਜਦੋਂ ਥੱਲੋਂ ਪ੍ਰੈਸ਼ਰ ਪਿਆ ਤੇ ਉਹ ਦਾਲ ਨੂੰ ਮਤਲਬ ਉਹਦੇ ਜਿਹੜੇ ਨਾ ਪ੍ਰੋਟੀਨ ਜਿਹੜੇ ਹੁੰਦੇ, ਉਹਦੇ ਜਿਹੜੇ ਤੱਤ ਹੁੰਦੇ, ਉਹਨਾਂ ਨੂੰ ਨਸ਼ਟ ਕਰ ਦਿੰਦਾ, ਮਾਰ ਦਿੰਦਾ। ਜਦੋਂ ਦਬਾਅ ਪੈਂਦਾ ਉੱਤੇ, ਪ੍ਰੈਸ਼ਰ ਪੈਂਦਾ ਨਾ ਜਿੱਦਾਂ, ਉਹ ਮਤਲਬ ਉਹਦੀ ਪੌਸ਼ਟਿਕਤਾ ਤਾਂ ਸਾਰੀ ਖਤਮ ਹੋ ਜਾਂਦੀ ਹੈ। ਇੱਕ ਮਤਲਬ ਕਹਿ ਲਓ ਵੀ ਉੱਦਾਂ ਹੀ ਨਾਂ ਦੀ ਦਾਲ ਹੁੰਦੀ ਆ, ਬਾਕੀ ਉਹਦੇ ਵਿੱਚ ਰਹਿ ਕੁਛ ਨਹੀਂ ਜਾਂਦਾ।
ਉਹ ਰਹਿ ਕੁਛ ਨਹੀਂ,
10-15% ਉਹਦੇ ਵਿੱਚ ਚੀਜ਼ ਰਹਿ ਜਾਂਦੀ ਖਾਣ ਵਾਲੀ।
ਸਿਹਤ ਆਬੀ ਚੀਜ਼ਾਂ ਖਰਾਬ ਹੋ।
ਤੁਸੀਂ ਤੂੜੀ ਦੇ ਵਿੱਚ ਬਣੀ ਚੀਜ਼ ਨੂੰ ਖਾਓਗੇ ਤਾਂ 100% ਜਿਹੜੇ ਆ ਤੱਤ ਸੇਫ ਰਹਿੰਦੇ ਉਹਦੇ ਵਿੱਚ।
ਮਿੱਟੀ ਦਾ ਇਹ ਫਾਇਦਾ ਆਪਾਂ।
ਮਿੱਟੀ ਦਾ ਇਹ ਫਾਇਦਾ, ਕਿਉਂਕਿ ਇਹਦੇ ਵਿੱਚ ਤੁਸੀਂ ਬਣਾਉਂਦੇ ਨਾ ਜਦੋਂ, ਇਹ ਹੌਲੀ ਹੌਲੀ ਰਿੱਝਦੀ ਹੈ, ਹਨਾ, ਉਹ ਆਪਣੇ ਤੱਤ ਜਿਹੜੇ ਉਹ ਗਵਾਉਂਦੀ ਨੀ ਗੀ, ਬਰਕਰਾਰ ਰੱਖਦੀ ਹੈ, ਤਾਂ ਉਹਦਾ ਆਪਾਂ ਨੂੰ ਬੈਨੀਫਿਟ ਹੋਊਗਾ ਫਿਰ।